ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਤਲਵੰਡੀ ਨਾਹਰ ਵਿਖੇ ਪਿੰਡ ਦੇ ਹੀ ਇੱਕ ਪਰਿਵਾਰ ਵੱਲੋਂ ਉਹਨਾਂ ਦੇ ਘਰ ਨੂੰ ਜਾਂਦੇ ਪੰਚਾਇਤੀ ਰਾਹ ਉੱਤੇ ਪੰਜਾਬ ਪੁਲਿਸ ਵਿੱਚ ਤੈਨਾਤ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਨਜਾਇਜ਼ ਕਬਜ਼ਾ ਕਰਨ ਦੇ ਆਰੋਪ ਲਗਾਏ ਗਏ ਹਨ, ਜਿਸ ਦੇ ਚਲਦੇ ਪਰਿਵਾਰ ਨੇ ਕਿਹਾ ਕਿ ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਕਈ ਵਾਰ ਗੁਹਾਰ ਲਗਾਈ ਹੈ, ਪਰ ਪਿਛਲੇ ਕਈ ਸਾਲਾਂ ਤੋਂ ਇਨਸਾਫ ਨਹੀਂ ਮਿਲ ਰਿਹਾ। ਹੁਣ ਉਹਨਾਂ ਵੱਲੋਂ ਵਾਲਮੀਕੀ ਭਾਈਚਾਰੇ ਦੇ ਆਗੂਆਂ ਨੂੰ ਅਪੀਲ ਲਗਾਈ ਹੈ ਅਤੇ ਵਾਲਮੀਕੀ ਭਾਈਚਾਰੇ ਦੇ ਆਗੂਆਂ ਵੱਲੋਂ ਪਰਿਵਾਰ ਦੇ ਹੱਕ ਵਿੱਚ ਨਿੱਤਰਦੇ ਹੋਏ ਕਿਹਾ ਕਿ ਪਿੰਡ ਦੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਘਰਾਂ ਦਾ ਰਸਤਾ ਬੰਦ ਕੀਤਾ ਗਿਆ ਹੈ ਅਤੇ ਪੰਚਾਇਤ ਦੀ ਜ਼ਮੀਨ ਤੇ ਗੈਰ ਢੰਗ ਨਾਲ ਕਬਜ਼ਾ ਕੀਤਾ ਗਿਆ ਹੈ। ਪੰਜਾਬ ਦੀਆਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ ਜਥੇਬੰਦੀਆਂ ਆਈਆਂ ਅੱਗੇ। ਜਥੇਬੰਦੀਆਂ ਨੇ ਰਲ ਕੇ ਏਅਰਪੋਰਟ ਰੋਡ, ਮੀਰਾਕੋਟ ਚੌਂਕ, ਅੰਮ੍ਰਿਤਸਰ ਪੂਰਨ ਤੌਰ ਤੇ ਬੰਦ ਕਰਨ ਦਾ ਡੀਸੀ ਸਾਹਿਬ ਨੂੰ ਦਿੱਤਾ ਮੰਗ ਪੱਤਰ। 3 ਤਰੀਕ ਦਿਨ ਮੰਗਲਵਾਰ ਨੂੰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਜੇਕਰ ਇਸ ਪਰਿਵਾਰਾਂ ਦਾ ਰਸਤਾ ਨਹੀਂ ਖੋਲ੍ਹਿਆ ਜਾਂਦਾ ਤਾਂ ਇਹ ਧਰਨਾ ਅਣਮਿੱਥੇ ਸਮੇਂ ਲਈ ਬਰਕਰਾਰ ਰਹੇਗਾ।
ਆਪਣਾ ਨਾਮ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਪਿੰਡ ਤਲਵੰਡੀ ਨਾਹਰ ਹੈ ਜੀ। ਤੇ ਮੈਂ ਮਜ਼੍ਹਬੀ ਸਿੱਖ ਹਾਂ ਜੀ। ਤੇ ਸਾਡਾ ਇਹ ਥਾਂ ਦਾ ਚੱਲ ਰਿਹਾ ਕਾਫੀ 2017 ਤੋਂ ਜੀ ਇਹ ਕੇਸ, ਬੜੇ ਦੂਰ ਤੱਕ ਅਸੀਂ ਪਹੁੰਚੇ ਹਾਂ। ਉਹ ਹਰਜੀਤ ਸਿੰਘ ASI, SHO Manjeet Singh, ਜਿਹੜੇ ਕਿ ਪੁਲਿਸ ਮੁਲਾਜ਼ਮ ਹੈ ਦੋਨੇ, ਉਹਨਾਂ ਨੇ ਧੱਕੇ ਨਾਲ ਥਾਂ ਵਲਿਆ ਆ, ਗੈਂਗਸਟਰ ਮੰਗਾ ਕੇ, ਰਫਲਾਂ ਬੰਦੂਕਾਂ ਲਿਆ ਕੇ ਇੱਥੇ ਸਾਡੇ ਕੋਲ, ਜੋ ਕਿ ਉਸ ਟਾਈਮ ਅਸੀਂ ਘਰ ਵੀ ਹੈ ਨਹੀਂ ਹਾਂ। ਫਿਰ ਅਸੀਂ ਇਹਨਾਂ ਦੇ ਪਾਸ ਗਏ, ਪੰਚਾਇਤ ਦੇ ਵੀ ਸਾਡੀ ਨਹੀਂ ਸੁਣੀ। ਕਹਿੰਦੇ ਉਹ ਤਗੜੇ ਬੰਦੇ ਆ ਤੇ ਉਹਨਾਂ ਦੀ ਚੱਲਣੀ ਜੋ, ਤੁਹਾਡਾ ਨਹੀਂ ਕੋਈ ਚੱਲਣੀ। ਉਸ ਤੋਂ ਬਾਅਦ ਫਿਰ ਅਸੀਂ ਆਪਣੇ ਮੁੱਖ ਮੰਤਰੀ ਕੋਲ ਵੀ ਗਏ ਆ, ਫਿਰ ਚੰਡੀਗੜ੍ਹ ਡਿਪਟੀ ਡਾਇਰੈਕਟਰ ਦੇ ਪਾਸ ਵੀ ਗਏ ਆ। ਉਹ ਵੀ ਚਿੱਠੀਆਂ ਉਹਨੇ ਕੱਢੀਆਂ, ਉਹਨੇ ਵੀ ਆਖਿਆ ਕਿ ਤੁਹਾਡੀ ਸੁਣਾਈ ਨਹੀਂ ਹੋਣੀ ਹੈ, ਤੁਸੀਂ ਆਪਣਾ ਹੋਰ ਕੋਈ ਕੰਮ ਕਰੋ, ਤੁਹਾਡੀ ਨਹੀਂ ਉਹਨਾਂ ਚੱਲਣ ਦੇਣੀ।
ਕਿਹੜਾ ਥਾਂ, ਕੀ ਮਾਮਲਾ ਸਰ?
ਇਹ ਪੰਚਾਇਤੀ ਥਾਂ ਜੋ ਜੀ, 2 ਕਨਾਲਾਂ 2 ਮਰਲੇ ਥਾਂ ਜੋ ਜੀ ਇਹ, ਤੇ ਅਸੀਂ ਕੇਸ ਜਿੱਤੇ ਹੋਏ ਆ ਡਿਪਟੀ ਡਾਇਰੈਕਟਰ ਕੋਲ ਇਹ। ਹਾਂਜੀ, ਪੰਚਾਇਤ ਦੇ ਹੱਕ 'ਚ ਹੋਇਆ ਇਹ।
ਤੁਹਾਡਾ ਕੀ ਰੌਲਾ?
ਸਾਡਾ ਰੌਲਾ ਜੀ, ਸਾਡਾ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਆ, ਸਾਨੂੰ ਜਾਣ ਵਾਸਤੇ ਰਸਤਾ ਮਿਲਣਾ ਚਾਹੀਦਾ ਆ।
ਉਹਨਾਂ ਨੂੰ ਇਤਰਾਜ਼ ਕੀ ਹੈ ਤੁਹਾਡੇ?
ਉਹਨਾਂ ਨੂੰ ਇਤਰਾਜ਼ ਇਹ ਹੈ ਕਿ ਉਹ ਜੱਟ ਹੋਣ ਕਰਕੇ ਸਾਡੇ ਨਾਲ ਵਿਤਕਰੇ ਕਰਦੇ ਆ, ਜੋ ਕਿ ਅਸੀਂ ਆ ਕੋਠੀ ਪਾਈ ਹੋਈ, ਸਾਰਾ ਸਾਡਾ ਮਟੀਰੀਅਲ ਇਸੇ ਰਾਹ ਥਾਣੀ ਆਉਂਦਾ ਸੀ, ਕੱਚਾ ਰਸਤਾ ਸੀ। ਅਸੀਂ ਪੱਕਾ ਰਸਤਾ ਕਰਨ ਦੇ ਚੱਕਰ 'ਚ ਪੰਚਾਇਤਾਂ ਨੂੰ ਕਹਿਣ ਡੇ ਆ ਵੀ ਵੋਟਾਂ ਤੁਹਾਨੂੰ ਤਾਂ ਪਾਉਣੀਆਂ, ਸਾਨੂੰ ਇਹ ਪੱਕਾ ਰਸਤਾ ਬਣਾ ਕੇ ਦਿਓ।
ਕਿੰਨੀ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਨਹੀਂ, ਵੱਧ ਤੋਂ ਵੱਧ ਤੁਹਾਨੂੰ ਦੱਸੀਏ ਕਿੰਨੀ ਪਰੇਸ਼ਾਨੀ ਆ, ਬਹੁਤ ਜ਼ਿਆਦਾ ਪਰੇਸ਼ਾਨੀ ਆ ਆਉਣ ਜਾਣ ਵਾਸਤੇ ਸਾਨੂੰ। ਹਾਂਜੀ, ਬੜੀ ਗੱਲ ਆ, ਗੰਦਾ ਪਾਣੀ ਖਲੋਤਾ ਹੁੰਦਾ, ਮੱਛਰ ਆਦਾ, ਬੱਚੇ ਬਿਮਾਰ ਹੋਣ ਡੇ ਆ, ਅਸੀਂ ਆਪ ਸਿਆਣੇ ਬਿਮਾਰ ਹੋਣ ਡੇ ਆ ਮੱਛਰ ਲੜ ਲੜ ਕੇ, ਤੇ ਮਤਲਬ ਸਾਡੀ ਸੁਣਵਾਈ ਨਹੀਂ ਹੋਣ ਡਈ।
ਤੇ ਨਹੀਂ, ਪੰਚਾਇਤੀ ਥਾਂ ਦਾ ਉਹਨਾਂ ਦਾ ਵਿੱਚ ਕੀ ਰੋਲ ਹੈ?
ਉਹਨਾਂ ਦਾ ਕੋਈ ਰੋਲ ਨਹੀਂ, ਧੱਕੇਸ਼ਾਹੀ ਕੀਤੀ ਉਹਨਾਂ ਨੇ। ਹਾਂਜੀ, ਜਾਤੀਵਾਚਕ ਦੇ ਨਾਲ ਉਹਨਾਂ ਜੁੜੇ ਹੋਏ ਆ।
ਕੀ ਆ ਇਸ ਵਕਤ?
ਹਾਂਜੀ,
ਹੁਣ ਕੀ ਭਰੋਸਾ ਕਿਹਨਾਂ ਨੂੰ ਮਿਲੇ ਤੁਸੀਂ?
ਹੁਣ ਇਹ ਆਪਣੇ ਸਸਤਾ ਵਾਲਮੀਕ ਬਾਬਾ ਨਛੱਤਰ ਸਾਹਿਬ ਦੇ ਨਾਲ ਗੱਲ ਹੋਈ ਆ। ਅਸੀਂ ਆ ਵੀ ਅਸੀਂ ਤੁਹਾਡੇ ਭਰਾ ਆ, ਸਾਡਾ ਮਸਲਾ ਹੱਲ ਕਰੋ। ਉਹਨਾਂ ਨੇ ਆਖਿਆ ਵੀ ਠੀਕ ਹੈ, ਤੁਸੀਂ ਅੱਛਾ ਅਸੀਂ ਮਸਲਾ ਤੁਹਾਡਾ ਹੱਲ ਕਰੋ ਨਾ। 3 ਤਰੀਕ ਨੂੰ ਅਸੀਂ ਧਰਨਾ ਲਾਉਣਾ ਹੋਣੀ ਅਸੀਂ ਆਪਣੇ ਮੀਰਾਕੋਟ ਏਅਰਪੋਰਟ 'ਤੇ। ਹਾਂਜੀ, ਹੁਣ ਉਹ ਸਾਰੇ ਇਕੱਠੇ ਹੋ ਕੇ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਤੁਹਾਨੂੰ ਇਨਸਾਫ ਦਵਾ ਕੇ ਛੱਡਾਂਗੇ।
ਪਰ ਤੁਹਾਡੇ ਇਸ ਧਰਨੇ ਨਾਲ ਆਮ ਜਨਤਾ ਨੂੰ ਵੀ ਤੇ ਪਰੇਸ਼ਾਨੀ ਹੋਣੀ
ਭਾਜੀ, ਆਮ ਜਨਤਾ ਨੂੰ ਸਾਡੀ ਮਜਬੂਰੀ ਬਣ ਚੁੱਕੀ ਹੁਣ। ਅਸੀਂ 7-8 ਸਾਲ ਤੋਂ ਪਰੇਸ਼ਾਨ ਹੋਣ ਡੇ ਆ, ਕੀ ਕਰੀਏ, ਕਿਹਦਾ ਪੱਲਾ ਫੜੀਏ ਅਸੀਂ? ਸਾਡੀ ਇੰਨੀ ਮਜਬੂਰੀ ਬਣ ਗਈ ਅਸੀਂ ਤੇ ਇਸ ਤੋਂ ਜਗ੍ਹਾ ਵੀ ਕਹਿੰਦੇ ਖੁਦ ਹੀ ਮਰੀ ਜਾਈਏ ਕੁੱਥੇ ਪਾ ਕੇ ਜੀ। ਇੰਨਾ ਰਸਤਾ ਸਾਡੇ ਬੱਚੇ ਨਹੀਂ ਜਾ ਸਕਦੇ, ਕੁਛ ਨਹੀਂ ਕੋਈ ਆ ਸਕਦਾ ਰਸਤੇ ਨਹੀਂ, ਇੰਨੀ ਪਰੇਸ਼ਾਨੀ ਹੋਈ ਹੈ ਸਾਡੀ।
ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਇਨਸਾਫ ਕੋਈ ਕਹਿੰਦੇ ਇਨਸਾਫ ਦਿਵਾਓ ਸਾਨੂੰ।
ਜੀ।
ਹਾਂਜੀ, ਸਾਡਾ ਰਸਤਾ ਖੁਲ੍ਹਾਓ, ਸਾਡਾ ਪਾਣੀ ਦਾ ਵਿਕਾਸ ਕਰੋ। ਸਾਡੀ ਤੇ ਇਹੀ ਮੰਗ ਆ, ਸਾਨੂੰ ਧਰਨਾ ਲਾਉਣ ਦੀ ਜ਼ਰੂਰਤ ਹੀ ਨਾ ਪਵੇ।
ਜੇ ਨਹੀਂ ਇਨਸਾਫ ਮਿਲੂ ਫਿਰ ਕੀ?
ਫਿਰ ਇਹ ਲਗਾਤਾਰ ਧਰਨਾ ਲਾ ਕੇ ਰੱਖਾਂਗੇ ਜੀ। ਹਾਂਜੀ।
ਨਾਮ ਦੱਸ ਕੇ।
ਮੈਂ ਬਾਬਾ ਰਮਨ ਸ਼ਾਹ ਜੀ, ਪਿੰਡ ਤਲਵੰਡੀ ਨਾਹਰ, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਅਜਨਾਲਾ ਦਾ ਰਹਿਣ ਵਾਲਾ ਹਾਂ, ਜੋ ਕਿ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਦੇ ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਜੀ, ਜੋ ਸਾਡੀ ਜਥੇਬੰਦੀ ਦੇ ਮੁਖੀ ਹਨ।
ਜੀ,
ਅਸੀਂ ਉਹਨਾਂ ਦੀ ਸੰਸਥਾ ਦੇ ਨਾਲ ਧਰਮ ਪ੍ਰਚਾਰ ਦਾ ਕੰਮ ਕਰਦੇ ਹਾਂ ਪੰਜਾਬ ਲੈਵਲ ਤੇ। ਜੋ ਇਹ ਸਾਥੀ ਨੇ ਸਰਦਾਰ ਲਖਵਿੰਦਰ ਸਿੰਘ ਜੀ ਤੇ ਸਰਦਾਰ ਨਰਿੰਦਰ ਸਿੰਘ ਜੀ, ਜੋ ਲਗਾਤਾਰ 8 ਸਾਲ ਤੋਂ ਸੰਘਰਸ਼ ਕਰ ਰਹੇ ਹਨ, ਪਰ ਜੋ ਸਾਡੇ ਨਗਰ ਦੇ ਦੋ ਪੁਲਿਸ ਮੁਲਾਜ਼ਮ ਹਨ, ਉਹਨਾਂ ਨੇ ਇਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਣ ਦਿੱਤੀ ਤੇ ਇਸ ਪਰਿਵਾਰ ਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਕੀ ਮਾਮਲਾ ਕੀ ਹੈ?
ਮਾਮਲਾ ਜੀ 2017 ਦੇ ਵਿੱਚ ਉਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਜ਼ਮੀਨ ਤੇ, ਜੋ ਕਿ ਇਹ ਜਗ੍ਹਾ ਪੰਚਾਇਤ ਦੀ ਹੈ, ਪਰ ਇਹ ਪਰਿਵਾਰ ਦੀ ਮੰਗ ਸੀ ਵੀ ਸਾਨੂੰ ਸਾਡੇ ਘਰ ਦਾ ਨਿਕਾਸੀ ਕੀਤੀ ਜਾਵੇ ਤੇ ਰਸਤਾ ਦਿੱਤਾ ਜਾਵੇ, ਬਾਕੀ ਥਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਤੁਸੀਂ ਇਹਨੂੰ ਜਿਸ ਤਰ੍ਹਾਂ ਹੀ ਵਰਤਣਾ ਵਰਤੋ। ਪਰ ਉਹ ਪਰਿਵਾਰ ਨੇ ਕਿਹਾ ਤੁਹਾਨੂੰ 1 ਇੰਚੀ ਵੀ ਥਾਂ ਨਹੀਂ ਦੇਣਾ ਹੈ।
ਕਿਹੜੇ ਪਰਿਵਾਰ ਨੇ?
ਉਹ ਸਰਦਾਰ ਮਨਜੀਤ ਸਿੰਘ ਪੰਜਾਬ ਪੁਲਿਸ ਵਿੱਚ ਨੇ ਤੇ ਸਰਦਾਰ ਹਰਜੀਤ ਸਿੰਘ ਉਹ ਵੀ ਪੰਜਾਬ ਪੁਲਿਸ ਵਿੱਚ ਨੇ, ਦੋਨੇ ਸਗੇ ਭਰਾ ਨੇ।
ਇਹ ਪਰਿਵਾਰ ਕਿਹਨਾਂ ਸੰਬੰਧ ਰੱਖਦਾ, ਕਿਹੜੀ ਜਾਤ ਦਾ?
ਇਹ ਪਰਿਵਾਰ ਸਰਦਾਰ ਨਰਿੰਦਰ ਸਿੰਘ, ਲਖਵਿੰਦਰ ਸਿੰਘ ਮਜਬੀ ਸਿੱਖ ਸਮਾਜ ਨਾਲ ਸੰਬੰਧ ਰੱਖਦੇ ਨੇ ਔਰ ਉਹ ਜੱਟ ਸਿੱਖ ਪਰਿਵਾਰ ਨੇ। ਉਹਨਾਂ ਨੇ ਇਹਨਾਂ ਨਾਲ ਬਹੁਤ ਜ਼ਿਆਦਾ ਬਦਸਲੂਕੀਆਂ ਕੀਤੀਆਂ, ਜੋ ਕਿ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਵਰਤਦੇ ਰਹੇ ਆ ਕੇ, ਇੱਥੇ ਧੱਕਾ ਵੀ ਕਰਦੇ ਰਹੇ ਆ ਕਿ ਜੋ ਵੀ ਉਹਨਾਂ ਦੇ ਮਨ 'ਚ ਆਉਣਾ, ਕਈ ਵੇਲੇ ਕੁ ਵੇਲੇ ਆ ਕੇ ਇਹਨਾਂ ਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਉਹ ਕਰਦੇ ਰਹੇ ਆ। ਤੇ ਜੋ ਵੀ ਇਹਨਾਂ ਨੇ ਕਬਜ਼ਾ ਕੀਤਾ ਹੈ ਗੁੰਡਾਗਰਦੀ ਨਾਲ ਕੀਤਾ, ਜੋ ਇੱਥੇ ਲਾਮ ਲਸ਼ਕਰ ਲਿਆ ਕੇ।
ਕੀ ਉਹਨਾਂ ਦੇ ਨਾਂ ਤੇ ਬੋਲਦੀ ਹੈ ਜ਼ਮੀਨ?
ਨਹੀਂ ਜੀ, ਇਹ ਜ਼ਮੀਨ ਪੰਚਾਇਤ ਦੇ ਨਾਂ ਬੋਲਦੀ, ਯਾਨੀ ਕਿ ਪੰਚਾਇਤ ਦੀ ਜ਼ਮੀਨ ਹੈ, ਇਹ ਉਹਨਾਂ ਦੀ ਨਹੀਂ ਹੈ।
ਫਿਰ ਉਹਨਾਂ ਨੂੰ ਕੀ ਇਤਰਾਜ਼ ਹੈ?
ਉਹਨਾਂ ਨੂੰ ਪਤਾ ਨਹੀਂ ਜੀ ਕੀ ਇਤਰਾਜ਼ ਹੈ ਕਿ ਆਪਣੀ ਉਹ ਵਰਦੀ ਦਾ ਰੋਬ ਦਿਖਾਉਂਦੇ ਆ ਤੇ ਇਹਨਾਂ ਨਾਲ ਜਾਤੀ ਵਿਤਕਰਾ ਕਰਦੇ ਆ।
ਤੁਸੀਂ ਕਿਸੇ ਵੱਡੇ ਅਧਿਕਾਰੀ ਨੂੰ ਪੁਲਿਸ ਮਿਲੇ ਹੋ?
ਸਾਰਿਆਂ ਨੂੰ ਮਿਲੇ ਜੀ, SSP ਨੂੰ ਮਿਲੇ, ਇੱਥੋਂ ਤੱਕ ਕਿ ਇਹਨਾਂ ਨੇ ਮੁੱਖ ਮੰਤਰੀ ਤੱਕ ਚਿੱਠੀਆਂ ਕੱਢੀਆਂ। 2017 ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਨਾਂ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਿਆ, ਪਰ ਇਹ ਪਰਿਵਾਰ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਹਨਾਂ ਲਾਸਟ ਫਿਰ ਸੰਤ ਬਾਬਾ ਨਛੱਤਰਨਾਥ ਜੀ ਨੂੰ ਬੇਨਤੀ ਕੀਤੀ ਕਿ ਸਾਡਾ ਮਸਲਾ ਆ। ਉਹ ਫਿਰ ਜਿਹੜੀ ਜਥੇਬੰਦੀ ਆ, ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਕਿ ਅਸੀਂ ਤੁਹਾਨੂੰ ਇਨਸਾਫ ਦਵਾ ਕੇ ਹਟਾਂਗੇ।
ਕੀ ਕਰੋਗੇ ਹੁਣ ਤੁਸੀਂ?
ਹੁਣ ਪੰਜਾਬ ਦੀਆਂ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ, ਉਹਨਾਂ ਸਾਰੀਆਂ ਇੱਕ ਮਤਾ ਪਕਾਇਆ ਆ ਕਿ ਜਦ ਤੱਕ ਇਹਨਾਂ ਨੂੰ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਇਹਨਾਂ ਦੇ ਘਰ ਦਾ ਰਸਤਾ ਨਹੀਂ ਖੁੱਲਦਾ, ਤੇ ਅਣਮਿੱਥੇ ਸਮੇਂ ਵਾਸਤੇ ਏਅਰਪੋਰਟ ਰੋਡ ਸ਼੍ਰੀ ਅੰਮ੍ਰਿਤਸਰ ਸਾਹਿਬ ਮੀਰਾਕੋਟ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ 3 ਤਰੀਕ ਦਿਨ ਮੰਗਲਵਾਰ ਨੂੰ।
ਪਰ ਆਮ ਜਨਤਾ ਨੂੰ ਉਸ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਫਿਰ।
ਸਾਡੀ ਮਜਬੂਰੀ ਆ, ਅਸੀਂ ਆਮ ਜਨਤਾ ਕੋਲ ਮਾਫੀ ਮੰਗਦੇ ਆ। ਹਾਂ, ਪ੍ਰਸ਼ਾਸਨ ਉੱਤੇ ਗੌਰ ਕਰੇ ਕਿ ਧਰਨਾ ਨਾ ਲੱਗਣ ਦੇਵੇ, ਜੋ ਉਹਨਾਂ ਦਾ ਹੱਲ ਆ, ਜੋ ਉਹਨਾਂ ਦੀ ਮਜਬੂਰੀ ਉਹਦਾ ਹੱਲ ਕੀਤਾ ਜਾਵੇ, ਕਿ ਇਹ ਪਰਿਵਾਰ ਦਾ ਰਸਤਾ ਖੁਲ੍ਹਾਇਆ ਜਾਵੇ, ਇਹ ਪਰਿਵਾਰ ਦੇ ਘਰ ਦੀ ਨਿਕਾਸੀ ਕੀਤੀ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।